ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦਾ ਨਿੱਘ ਮਾਣਦੀ ਹੋਈ ਸੰਗਤ, ਗੱਜ ਕੇ ਫਤਿਹ ਬੁਲਾਓ ਜੀ ਢਿੱਲੀ ਜੀ ਨਹੀਂ, ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਗੁਰੂ ਗੋਬਿੰਦ ਸਿੰਘ ਐਵਨਿਊ ਵਿਖੇ ਸਾਹਮਣੇ ਸਜੀਆਂ ਨੇ ਬੇਸ਼ੁਮਾਰ ਸੰਗਤਾਂ। ਗੁਰਦੁਆਰਾ ਗੁਰੂ ਗੋਬਿੰਦ ਸਿੰਘ ਐਵਨਿਊ ਵਿਖੇ ਆ ਸਾਹਮਣੇ ਸਜੀਆਂ ਨੇ ਬੇਸ਼ੁਮਾਰ ਸੰਗਤਾਂ। ਗੁਰੂ ਗ੍ਰੰਥ ਮਹਾਰਾਜ ਜੀ ਸਜੇ ਹੋਏ ਨੇ ਤੇ ਖੁੱਲੇ ਕਰ ਰਹੀਆਂ ਦਰਸ਼ਨ ਦੀਦਾਰ ਸੰਗਤਾਂ। ਸਿੱਖ ਪੰਥ ਦੇ ਸ਼ਹੀਦਾਂ ਨੂੰ ਅੱਜ ਇੱਥੇ ਯਾਦ ਕਰ ਰਹੀਆਂ ਨਾਲ ਸਤਿਕਾਰ ਸੰਗਤਾਂ, ਤੇ ਪੰਥਕ ਕਵੀ ਕਵਿਤਾਵਾਂ ਸੁਣਾ ਰਹੇ ਨੇ, ਸੁਣ ਰਹੀਆਂ ਨੇ kavi darbar ਸੰਗਤਾਂ।
ਵਾਹ ਵਾਹ,
ਪੰਥਕ ਕਵੀ ਕਵਿਤਾਵਾਂ ਸੁਣਾ ਰਹੇ ਨੇ, ਸੁਣ ਰਹੀਆਂ ਨੇ kavi darbar ਸੰਗਤਾਂ। ਮੈਂ ਬਹੁਤ ਹੀ ਇੱਕ ਇੱਕ ਬੰਦ ਸਾਰੇ ਸ਼ਹੀਦਾਂ ਨੂੰ ਸਮਰਪਿਤ ਕਰਨਾ ਹੈ। ਸੁਰਤੀ ਬਿਰਤੀ ਇਕਾਗਰ ਰੱਖਿਓ। ਸਿੱਖ ਇਤਿਹਾਸ ਦਾ ਕੋਈ ਵੀ ਨਹੀਂ ਪੰਨਾ ਗੱਲ ਕਰੇ ਨਾ ਜਿਹੜਾ ਕੁਰਬਾਨੀਆਂ ਦੀ। ਸਿੱਖ ਇਤਿਹਾਸ ਦਾ ਕੋਈ ਵੀ ਨਹੀਂ ਪੰਨਾ ਗੱਲ ਕਰੇ ਨਾ ਜਿਹੜਾ ਕੁਰਬਾਨੀਆਂ ਦੀ। ਲਹੂ ਭਿੱਜਾ ਇਤਿਹਾਸ ਦਾ ਹਰ ਅੱਖਰ ਦੱਸਦਾ ਦਾਸਤਾਂ ਸਾਨੂੰ ਬਲੀਦਾਨੀਆਂ ਦੀ। ਆ ਕਰਨਾ ਪੈਂਦਾ ਏ ਮਰਨ ਕਬੂਲ ਪਹਿਲੋਂ, ਤੇ ਗੱਲ ਤੁਰਦੀ ਏ ਫੇਰ ਜ਼ਿੰਦਗਾਨੀਆਂ ਦੀ। ਉਹ ਸਾਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ, ਅਸੀਂ ਅੰਸ ਸਰਬੰਸ ਦੇ ਦਾਨੀਆਂ ਦੀ।
ਕਿਆ ਬਾਤ ਹੈ। ਸਤਿ ਸ੍ਰੀ ਅਕਾਲ।
ਸਾਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ, ਅਸੀਂ ਅੰਸ ਸਰਬੰਸ ਦੇ ਦਾਨੀਆਂ ਦੀ। ਦਰਸ਼ਨ ਕਰਿਓ ਪੰਚਮ ਪਾਤਸ਼ਾਹ ਜੀ ਦੇ। ਜੇਠ ਹਾੜ ਦੀ ਕੜਕਦੀ ਧੁੱਪ ਅੰਦਰ ਪੈਰ ਧਰਤੀ ਤੇ ਧਰਿਆ ਨਾ ਜਾ ਰਿਹਾ ਸੀ।
ਆਹ ਆਹ,
ਜੇਠ ਹਾੜ ਦੀ ਕੜਕਦੀ ਧੁੱਪ ਅੰਦਰ ਪੈਰ ਧਰਤੀ ਤੇ ਧਰਿਆ ਨਾ ਜਾ ਰਿਹਾ ਸੀ। ਆ ਸੜਦੀ ਤਪਦੀ ਜ਼ਮੀਨ ਦੀ ਹਿੱਕ ਵਿੱਚੋਂ ਲਾਵਾ ਫੁੱਟ ਕੇ ਬਾਹਰ ਨੂੰ ਆ ਰਿਹਾ ਸੀ। ਆ ਲਾਲੋ ਲਾਲ ਸੂਰਜ ਆਪਣੇ ਜੋਸ਼ ਅੰਦਰ ਉੱਤੋਂ ਅੱਗ ਦੇ ਗੋਲੇ ਵਰਸਾ ਰਿਹਾ ਸੀ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ।
ਕਿਆ ਬਾਤ ਹੈ, ਕਿਆ ਬਾਤ ਹੈ।
ਪੰਜਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ। ਇੱਕ ਬੰਦ ਦਰਸ਼ਨ ਕਰਿਓ ਚਾਂਦਨੀ ਚੌਂਕ ਦੇ, ਲਾਲ ਗੁਰੂ ਦੇ ਚੌਂਕ ਜੋ ਲਾਲ ਕਰ ਗਏ, ਕਰ ਸਕੇ ਨਾ ਮਾਈ ਦਾ ਲਾਲ ਕੋਈ। ਲਾਲ ਗੁਰੂ ਦੇ ਚੌਂਕ ਜੋ ਲਾਲ ਕਰ ਗਏ, ਕਰ ਸਕੇ ਨਾ ਮਾਈ ਦਾ ਲਾਲ ਕੋਈ। ਆ ਜਿਉਂਦੇ ਜੀ ਸੀ ਚੀਰਿਆ ਗਿਆ ਕੋਈ, ਦਿੱਤਾ ਦੇਗੇ ਦੇ ਵਿੱਚ ਉਬਾਲ ਕੋਈ।
ਉਬਾਲ।
ਗੁਰੂ ਤੇਗ ਤੇ ਤੇਗ ਜਦ ਵਾਰ ਕੀਤਾ, ਤਿੰਨਾਂ ਲੋਕਾਂ 'ਚ ਆਇਆ ਭੁਚਾਲ ਕੋਈ। ਉਹ ਜੋ ਕੁਝ ਹੋਇਆ ਸੀ ਚਾਂਦਨੀ ਚੌਕ ਅੰਦਰ, ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ। ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ ਆ ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ।
ਸਾਰੀਆਂ।
ਆ ਦਸਮ ਪਿਤਾ ਨੇ ਵਾਰ ਪਰਵਾਰ ਸਾਰਾ ਸਿੱਖੀ ਮਹਿਲ ਦੀਆਂ ਨੀਹਾਂ ਉਸਾਰੀਆਂ ਨੇ। ਆਪਣੇ ਜਨਮ ਤੋਂ ਲੈ ਕੇ ਖਾਲਸੇ ਨੇ ਹਰ ਮੈਦਾਨ ਅੰਦਰ ਮੱਲਾਂ ਮਾਰੀਆਂ ਨੇ। ਉਹ ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਕਿਆ ਬਾਤ ਹੈ, ਕਿਆ ਬਾਤ ਹੈ।
ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਦਰਸ਼ਨ ਕਰਿਓ ਸਾਹਿਬਜ਼ਾਦਿਆਂ ਦੇ, ਲੱਖਾਂ ਨਾਲ ਮੁਕਾਬਲੇ ਕਰਕੇ ਤੇ ਦੋ ਦਸ਼ਮੇਸ਼ ਦੁਲਾਰੇ ਸ਼ਹੀਦ ਹੋਏ। ਲੱਖਾਂ ਨਾਲ ਮੁਕਾਬਲੇ ਕਰਕੇ ਤੇ ਦੋ ਦਸ਼ਮੇਸ਼ ਦੁਲਾਰੇ ਸ਼ਹੀਦ ਹੋਏ। ਆ ਕਲਗੀ ਧਰ ਦੀਆਂ ਅੱਖਾਂ ਦੇ ਸਾਹਮਣੇ ਹੀ ਉਹਦੇ ਅੱਖਾਂ ਦੇ ਤਾਰੇ ਸ਼ਹੀਦ ਹੋਏ। ਕਲਗੀ ਧਰ ਦੀਆਂ ਅੱਖਾਂ ਦੇ ਸਾਹਮਣੇ ਹੀ ਉਹਦੇ ਅੱਖਾਂ ਦੇ ਤਾਰੇ ਸ਼ਹੀਦ ਹੋਏ। ਲਹੂ ਪੀਣੀ ਸਰਹੰਦ ਦੀ ਕੰਧ ਅੰਦਰ ਦੋ ਪੁੱਤਰ ਪਿਆਰੇ ਸ਼ਹੀਦ ਹੋਏ। ਆ ਚਾਰ ਚੰਨ ਕੁਰਬਾਨੀ ਨੂੰ ਲਾਉਣ ਖਾਤਰ ਲਾਲ ਚਾਰੇ ਦੇ ਚਾਰੇ ਸ਼ਹੀਦ ਹੋਏ।
ਕਿਆ ਬਾਤ ਹੈ।
ਚਾਰ ਚੰਨ ਕੁਰਬਾਨੀ ਨੂੰ ਲਾਉਣ ਖਾਤਰ ਲਾਲ ਚਾਰੇ ਦੇ ਚਾਰੇ ਸ਼ਹੀਦ ਹੋਏ, ਦਰਸ਼ਨ ਕਰਿਓ ਪਾਤਸ਼ਾਹ ਜੀ ਦੀ ਚੜ੍ਹਦੀ ਕਲਾ ਦੇ। ਛੋਟੀ ਜਿਹੀ ਘਰ ਦੇ ਵਿੱਚ ਕੋਈ ਗੱਲ ਹੋ ਜਾਂਦੀ ਹੈ ਤੇ ਵਾਹ ਰੋਲੇ ਉੱਠਣੇ ਸ਼ੁਰੂ ਹੋ ਜਾਂਦੇ ਨੇ, ਈਰਖਾ ਸ਼ੁਰੂ ਹੋ ਜਾਂਦੀ ਹੈ, ਨੈਗੇਟਿਵਿਟੀ ਆ ਜਾਂਦੀ ਹੈ ਸਾਡੇ ਅੰਦਰ। ਜਦੋਂ ਤੁਸੀਂ ਮਾਤਾ ਗੁਜਰੀ ਜੀ, ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕਰੋਗੇ, ਨੈਗੇਟਿਵਿਟੀ ਕਿਤੇ ਕੋਹਾਂ ਦੂਰ ਚਲੇ ਜਾਏਗੀ ਤੇ ਪੋਜ਼ਿਟਿਵਿਟੀ ਤੁਹਾਡੇ ਅੰਦਰ ਪ੍ਰਵੇਸ਼ ਕਰ ਜਾਏਗੀ, ਚੜ੍ਹਦੀ ਕਲਾ ਤੁਹਾਡੇ ਅੰਦਰ ਪ੍ਰਵੇਸ਼ ਕਰ ਜਾਏਗੀ। ਦਰਸ਼ਨ ਕਰਿਓ ਪਾਤਸ਼ਾਹ ਦੀ ਚੜ੍ਹਦੀ ਕਲਾ ਦੇ। ਉੱਚੀ ਮਮਤੀ ਤੋਂ ਵੇਖਿਆ ਗੁਰਾਂ ਜਿੱਦਾਂ ਕਿਸੇ ਜੰਗ ਚਮਕੌਰ ਦਾ ਵੇਖਿਆ ਨਾ, ਹੱਲਾ ਤੀਰਾਂ ਦੀ ਵਾਛੜ ਨਾਲ ਜਿਵੇਂ ਕੀਤਾ, ਹੱਲਾ ਬੋਲ ਦਾ ਜੋਰ ਦਾ ਵੇਖਿਆ ਨਾ। ਓਏ ਆਪਣੇ ਪੁੱਤਾਂ ਨੂੰ ਜੰਗੇ ਮੈਦਾਨ ਵੱਲੇ ਏਦਾਂ ਕੋਈ ਵੀ ਤੋਰਦਾ ਵੇਖਿਆ ਨਾ। ਉਹ ਜੈਸਾ ਜਿਗਰਾ ਸੀ ਗੁਰੂ ਦਸ਼ਮੇਸ਼ ਜੀ ਦਾ, ਜਿਗਰਾ ਕਿਸੇ ਵੀ ਹੋਰ ਦਾ ਵੇਖਿਆ ਨਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਿਓ ਸੁਰਤੀ ਬਿਰਤੀ ਇਕਾਗਰ ਕਰਕੇ। ਦੋਹਾਂ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ, ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ। ਦੋਹਾਂ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ, ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ। ਔਰ ਜਿੱਦਾਂ ਮੌਤ ਨੂੰ ਵਰਨ ਲਈ ਇਹ ਢੁਕੇ, ਕਿਸੇ ਹੋਰ ਨੇ ਇਸ ਤਰ੍ਹਾਂ ਢੁਕਣਾ ਨਹੀਂ। ਛਾ ਜਾਏ ਜ਼ੁਲਮ ਦੀ ਘਟਾ ਘਨਘੋਰ ਭਾਵੇਂ, ਪਰ ਇਹਨਾਂ ਸੂਰਜਾਂ ਨੇ ਕਦੇ ਲੁਕਣਾ ਨਹੀਂ। ਉਹ ਪਾਣੀ ਸੱਤ ਸਮੁੰਦਰਾਂ ਦਾ ਸੁੱਕ ਸਕਦਾ, ਲਹੂ ਇਹਨਾਂ ਸ਼ਹੀਦਾਂ ਦਾ ਸੁੱਕਣਾ ਨਹੀਂ।
ਆਹ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ ਜੀ, ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। ਤੇ ਸਵਾ ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਹੀ ਕਮਾਲ ਸਕਦਾ।
ਆਹ
ਸਵਾ ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਾਹਿਬੇ ਕਮਾਲ ਸਕਦਾ। ਔਰ ਜਿੱਦਾਂ ਵਾਰੇ ਚਮਕੌਰ ਦੀ ਜੰਗ ਅੰਦਰ ਏਦਾਂ ਵਾਰ ਨਹੀਂ ਕੋਈ ਵੀ ਬਾਲ ਸਕਦਾ। ਤੇ ਜਿੱਦਾਂ ਮੌਤ ਦੇ ਨਾਲ ਸੀ ਲਾਲ ਤੋਰੇ, ਨਹੀਂ ਕੋਈ ਤੋਰ ਜੈਕਾਰਿਆਂ ਨਾਲ ਸਕਦਾ।
ਵਾਹ ਵਾਹ।
ਸਤਿ ਸ੍ਰੀ ਅਕਾਲ।
ਬੀਬੀਓ, ਇੱਕ ਬੰਦ ਤੁਹਾਡੇ ਲਈ ਹੋਰ। ਭਾਵੇਂ ਬੱਚੇ ਸ਼ਹੀਦ ਹੋਏ ਬੀਬੀਆਂ ਦੇ, ਨਾ ਹੀ ਡਰੀਆਂ ਤੇ ਨਾ ਹੀ ਡੋਲੀਆਂ ਨੇ। ਦਿਨ ਦਿਹਾੜੇ ਹੀ ਮਾਰੇ ਸੀ ਜੰਗ ਡਹਿਰੀ, ਮੰਨੂ ਵਰਗੀਆਂ ਸੱਪਾਂ ਸਪੋਲੀਆਂ ਨੇ। ਟੋਟੇ ਟੋਟੇ ਕਰ ਜਿਗਰ ਦੇ ਟੋਟਿਆਂ ਦੇ, ਸਿੱਖ ਬੀਬੀਆਂ ਦੀਆਂ ਭਰੀਆਂ ਝੋਲੀਆਂ ਨੇ। ਅੱਖਾਂ ਸਾਹਮਣੇ ਅੱਖਾਂ ਦੇ ਤਾਰਿਆਂ ਦੇ, ਲਾਲ ਲਹੂ ਨਾਲ ਖੇਡੀਆਂ ਹੋਲੀਆਂ ਨੇ। ਸਾਰੀ kavita ਨੂੰ ਸਮੇਟਦਾ ਹੋਇਆ ਦਰਸ਼ਨ ਕਰਿਓ bhai taru singh ji ਦੇ, ਉਸ ਮਹਾਨ ਸ਼ਹੀਦ ਦੇ। ਤਾਰੂ ਸਿੰਘ ਨੂੰ ਜ਼ਕਰੀਏ ਆਖਿਆ ਸੀ, ਤਾਰੂ ਸਿੰਘ ਨੂੰ ਜ਼ਕਰੀਏ ਆਖਿਆ ਸੀ, ਓਏ ਕਹਿਣਾ ਮੰਨ ਤੂੰ ਹੋ ਸੁਚੇਤ ਮੇਰਾ, ਆ ਸਿੱਖੀ ਰੂਪ ਤਿਆਗ ਦੇ ਸਦਾ ਦੇ ਲਈ, ਇਸੇ ਵਿੱਚ ਤੇਰਾ ਤੇ ਹੇਤ ਮੇਰਾ। ਕਿਹਾ ਸਿੰਘ ਨੇ ਅੱਗੋਂ ਲਲਕਾਰ ਕੇ ਤੇ, ਤੂੰ ਨਹੀਂ ਜਾਣ ਸਕਦਾ ਸਿੱਖੀ ਭੇਤ ਮੇਰਾ। ਓਏ ਕੱਲੇ ਕੇਸ ਕਤਲ ਨਹੀਂ ਹੋ ਸਕਦੇ, ਲਾਹ ਲੈ ਖੋਪਰ ਤੂੰ ਕੇਸਾਂ ਸਮੇਤ ਮੇਰਾ। ਕੱਲੇ ਕੇਸ ਕਤਲ ਨਹੀਂ ਹੋ ਸਕਣੇ ਜ਼ਾਲਿਮਾ, ਲਾਹ ਲੈ ਖੋਪਰ ਤੂੰ ਕੇਸਾਂ ਸਮੇਤ ਮੇਰਾ। ਤੋ ਆਖਰੀ ਬੰਦ, ਲਹੂ ਭਿੱਜਾ ਇਤਿਹਾਸ ਦੱਸਦਾ ਏ, ਲਹੂ ਭਿੱਜਾ ਇਤਿਹਾਸ ਦੱਸਦਾ ਏ, ਆ ਸਿੰਘਾਂ ਮੌਤ ਦੇ ਮੂੰਹ ਸੀ ਮੋੜ ਦਿੱਤੇ। ਸਮੇਂ ਸਮੇਂ ਤੇ ਕਰਨ ਜੋ ਜ਼ੁਲਮ ਆਏ, ਜ਼ਾਲਮ ਜ਼ੁਲਮ ਦੇ ਹੜ੍ਹਾਂ ਵਿੱਚ ਰੋੜ ਦਿੱਤੇ। ਜਿਹਨੇ ਜਿਹਨੇ ਵੀ ਵੇਖਿਆ ਅੱਖ ਕੈਰੀ, ਉਹ ਸਭ ਨਿੰਬੂਆਂ ਵਾਂਗ ਨਿਚੋੜ ਦਿੱਤੇ।
ਨਿਚੋੜ ਦਿੱਤੇ।
ਉਹ ਜਿਹੜੇ ਕਹਿੰਦੇ ਆ ਸਿੰਘਾਂ ਦੇ ਲੱਕ ਟੁੱਟੇ, ਸਿੰਘਾਂ ਉਹਨਾਂ ਦੇ ਲੱਕ ਹੀ ਤੋੜ ਦਿੱਤੇ। ਜਿਹੜੇ ਕਹਿੰਦੇ ਆ ਸਿੰਘਾਂ ਦੇ ਲੱਕ ਟੁੱਟੇ, ਸਿੰਘਾਂ ਉਹਨਾਂ ਦੇ ਲੱਕ ਹੀ ਤੋੜ ਦਿੱਤੇ। ਤੋ ਆਖਰੀ ਗੱਲ ਸਿਧਾਂਤਕ ਇੱਕ ਕਹਿ ਕੇ ਥਾਂ ਲਵਾਂ, ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੋ ਜੇਕਰ, ਥਾਂ ਥਾਂ ਤੇ ਅਟਕਣਾ ਛੱਡ ਦੇਵੋ। ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੋ ਜੇਕਰ, ਥਾਂ ਥਾਂ ਤੇ ਅਟਕਣਾ ਛੱਡ ਦੇਵੋ। ਡਾਹ ਕੇ ਮੰਜੀਆਂ ਅੱਜ ਵੀ ਕਈ ਬੈਠੇ, ਜਾ ਕੇ ਨੇੜੇ ਵੀ ਫਟਕਣਾ ਛੱਡ ਦੇਵੋ। ਕਦੇ ਐਸ ਟਾਹਣੀ ਕਦੇ ਉਸ ਟਾਹਣੀ, ਪੁੱਠੇ ਹੋ ਕੇ ਲਟਕਣਾ ਛੱਡ ਦੇਵੋ।
ਛੱਡ ਦਿਓ।
ਲਓ ਓਟ ਬਸ ਗੁਰੂ ਗ੍ਰੰਥ ਜੀ ਦੀ, ਦਰ ਦਰ ਤੇ ਭਟਕਣਾ ਛੱਡ ਦੇਵੋ।
ਬੋਲੇ
ਸਤਿ ਸ੍ਰੀ ਅਕਾਲ।
ਲਓ ਆਸਰਾ ਗੁਰੂ ਗ੍ਰੰਥ ਜੀ ਦਾ, ਗੁਰੂ ਗ੍ਰੰਥ ਜੀ ਦਾ, ਗੁਰੂ ਗ੍ਰੰਥ ਜੀ ਦਾ। ਦਰ ਦਰ ਤੇ ਭਟਕਣਾ ਛੱਡ ਦੇਵੋ, ਦਰ ਦਰ ਤੇ ਭਟਕਣਾ ਛੱਡ ਦੇਵੋ।